ਅੱਜ ਜੀ ਹਾਂ, ਅੱਜ ਗੱਲ ਕਰਦੇ ਹਾਂ ਮਿਲਾ- ਮਾਲੇਰਕੋਟਲਾ ਜ਼ਿਲ੍ਹਾ ਦੇ ਪੁਲਿਸ ਮੁਖੀ, ਸਾਬਕਾ ਓਲੰਪੀਅਨ ਅਤੇ ਭਾਰਤੀ ਹਾਕੀ ਟੀਮ ਦੇ ਕਪਤਾਨ ਜਨਾਬ ਗਗਨ ਅਜੀਤ ਸਿੰਘ ਜੀ, ਜਿਨ੍ਹਾਂ ਨੇ ਖੇਡ ਦੇ ਮੈਦਾਨ ਦੇ ਵਿੱਚ ਵੀ ਧੁੰਮਾਂ ਪਾ ਕੇ ਰੱਖੀਆਂ ਨੇ ਅਤੇ ਵਿਰੋਧੀਆਂ ਨੂੰ ਸਖਤ ਮੁਕਾਬਲਿਆਂ ਦੇ ਵਿੱਚ ਹਰਾਇਆ ਹੈ ਅਤੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। ਜੀ ਹਾਂ, ਇਹ ਹਨ ਮਾਲੇਰਕੋਟਲਾ ਜ਼ਿਲ੍ਹੇ ਦੇ ਦਸਵੇਂ ਜ਼ਿਲ੍ਹਾ ਪੁਲਿਸ ਮੁਖੀ, ਜਿਨ੍ਹਾਂ ਵੱਲੋਂ ਲੋਕਾਂ ਦੇ ਜਾਂ ਪਬਲਿਕ ਦੇ ਸਹਿਯੋਗ ਦੇ ਨਾਲ ਜਾਂ ਜਿਨ੍ਹਾਂ ਲੋਕਾਂ ਦੇ ਮੋਬਾਈਲ ਗੁੰਮ ਹੋ ਜਾਂਦੇ ਸਨ, ਉਹਨਾਂ ਨੂੰ ਅੱਜ ਵੀਹ ਦੇ ਕਰੀਬ ਤੇ ਹੁਣ ਤੱਕ ਪਚੱਤਰ ਮੋਬਾਈਲ ਫੋਨ ਰਿਕਵਰ ਕਰਵਾ ਚੁੱਕੇ ਹਨ, ਜਿਨ੍ਹਾਂ ਦੀ ਕੀਮਤ ਚਾਰ ਲੱਖ ਦੇ ਕਰੀਬ ਬਣਦੀ ਹੈ। ਤੇ ਅੱਜ ਮਿਲਾਉਂਦੇ ਹਾਂ ਤੁਹਾਨੂੰ ਜ਼ਿਲ੍ਹਾ ਮਲੇਰਕੋਟਲਾ ਦੇ ਪੁਲਿਸ ਮੁਖੀ ਨਾਲ। ਜੀ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਿੱਚ ਜੋ ਲੋਕ ਪਬਲਿਕ ਆਈ ਸੀ।
ਅੱਜ ਜਿਹੜੇ ਕਿ ਲੋਕਾਂ ਦੇ ਫੋਨ ਗੁੰਮ ਹੋ ਜਾਂਦੇ ਆ, ਸਾਡਾ ਸੀਈਆਰ ਪੋਰਟਲ ਹੈਗਾ, ਉਹਦੇ ਤੇ ਅਸੀਂ ਕੰਪਲੇਂਟ ਰਜਿਸਟਰ ਕਰਕੇ ਜਿਹੜੇ ਲੋਕਾਂ ਦੇ ਫੋਨ ਹੈ ਉਹ ਅਸੀਂ ਰਿਟਰਨ ਕੀਤੇ ਹੈ। ਇਹ ਟੋਟਲ ਅਸੀਂ ਹਜੇ ਤੱਕ ਅੱਜ ਪੱਚੀ ਫੋਨ ਦੇ ਚੁੱਕੇ ਹਾਂ ਤੇ ਪਿੱਛੇ ਅਸੀਂ ਪਚੱਤਰ ਫੋਨ ਦਿੱਤੇ ਸੀਗੇ। ਅੱਜ ਦੇ ਜਿਹੜੀ ਟੋਟਲ ਬਣ ਚੁੱਕੀ ਕੀਮਤ ਤੇਰਾਂ ਤੋਂ ਚੌਦਾਂ ਲੱਖ ਦੇ ਜਿਹੜੇ ਫੋਨ ਹੈ, ਜਿਹੜੇ ਲੋਕਾਂ ਦੇ ਕੋਈ ਮੋਟਰਸਾਈਕਲ ਤੇ ਡਿੱਗ ਪੈਂਦੇ ਆ, ਕੋਈ ਕਿਤੋਂ ਕਿਤੇ ਗੁੰਮ ਹੋ ਜਾਂਦਾ ਹੈ, ਤੇ ਉਹ ਅੱਜ ਲੋਕਾਂ ਨੂੰ ਅਸੀਂ ਉਹਨਾਂ ਦੇ ਹੈਂਡਓਵਰ ਕੀਤਾ ਹੈ। ਤੇ ਅੱਜ ਅਸੀਂ ਪੱਚੀ ਫੋਨ ਜਿਹੜੇ ਉਹਨਾਂ ਦੇ ਵਾਰਸ ਉਹਨਾਂ ਨੂੰ ਹਵਾਲੇ ਕੀਤਾ ਤੇ ਜਿਨ੍ਹਾਂ ਦੀ ਕੀਮਤ ਪੌਣੇ ਚਾਰ ਲੱਖ ਦੇ ਨੇੜੇ ਹੈ।
ਅੱਛਾ ਸਰ, ਇਹ ਜੋ ਮੋਬਾਈਲ ਗੁੰਮ ਹੁੰਦਾ, ਇਹਦੇ ਵਾਸਤੇ ਕੋਈ ਖਾਸ ਪੋਰਟਲ ਬਣਿਆ ਹੋਇਆ ਜਾਂ ਕੋਈ ਐਪਲੀਕੇਸ਼ਨ ਦੇਣੀ ਪੈਂਦੀ ਹੈ?
ਇਹ ਆਮ ਜੈਸੇ ਸਾਂਝ ਕੇਂਦਰ ਜਾ ਕੇ ਜਿਨ੍ਹਾਂ ਦੇ ਫੋਨ ਗੁੰਮ ਹੁੰਦੇ ਆ ਜਾਂ ਥਾਣੇ ਜਾ ਕੇ ਕੰਪਲੇਂਟ ਲਿਖਾ ਲੈਂਦੇ ਆ, ਉਹ ਫਿਰ ਸਾਡਾ ਜਿਹੜਾ ਸੀਈਆਰ ਜਿਹੜਾ ਪੋਰਟਲ ਹੈ ਉਸ ਤੇ ਚਲੇ ਜਾਂਦੀ ਹੈ। ਫਿਰ ਜਿਹੜੇ ਫੋਨ ਅਸੀਂ ਟੈਕਨੀਕਲੀ ਇਨਪੁਟ ਦੇ ਥਰੂ ਟੈਕਨੀਕਲੀ ਤਰੀਕੇ ਨਾਲ ਉਹਨਾਂ ਨੂੰ ਰਿਕਵਰ ਕਰਕੇ ਵਾਰਸਾਂ ਦੇ ਹਵਾਲੇ ਕੀਤੇ ਜਾਂਦੇ ਆ।
ਆ ਜੀ ਹਾਂ, ਇਹ ਐਸਐਸਪੀ ਮਾਲੇਰਕੋਟਲਾ ਜਨਾਬ ਗਗਨਜੀਤ ਸਿੰਘ ਨੇ ਦੱਸਿਆ ਕਿ ਹੁਣ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਝੱਲਣੀ ਪਵੇਗੀ। ਤੁਸੀਂ ਅਗਰ ਤੁਹਾਡਾ ਮੋਬਾਈਲ ਫੋਨ ਗੁੰਮ ਹੁੰਦਾ ਹੈ ਤਾਂ ਤੁਸੀਂ ਥਾਣੇ ਦੇ ਵਿੱਚ ਸਾਈਬਰ ਕ੍ਰਾਈਮ ਸੈੱਲ ਜਾਂ ਥਾਣੇ ਦੇ ਵਿੱਚ ਜਾ ਕੇ ਤੁਸੀਂ ਆਪਣੀ ਐਪਲੀਕੇਸ਼ਨ ਦਰਖਾਸਤ ਦੇ ਸਕਦੇ ਹੋ ਔਰ ਫੌਰਨ ਜਾਂ ਕੁਝ ਦਿਨਾਂ ਦੇ ਵਿੱਚ ਜਾਂ ਕੁਝ ਮਹੀਨਿਆਂ ਦੇ ਅੰਦਰ ਅੰਦਰ ਤੁਹਾਡਾ ਮੋਬਾਈਲ ਤੁਹਾਡੇ ਸਪੁਰਦ ਕੀਤਾ ਜਾਵੇਗਾ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਕੀ ਨਾਮ ਆ ਤੁਹਾਡਾ?
ਸੁਖਪ੍ਰੀਤ ਕੌਰ।
ਆ ਸੁਖਪ੍ਰੀਤ ਜੀ, ਕੀ ਪ੍ਰੋਬਲਮ ਹੋਈ ਸੀ, ਤੁਸੀਂ ਅੱਜ ਐਸਐਸਪੀ ਦਫ਼ਤਰ ਪਹੁੰਚੇ ਹੋ?
ਮੇਰਾ ਗ- ਮੋਬਾਈਲ ਗੁੰਮ ਗਿਆ ਸੀਗਾ।
ਅੱਛਾ, ਮੋਬਾਈਲ ਗੁੰਮ ਗਿਆ ਸੀ।
ਹਾਂਜੀ, ਅੱਜ ਮਿਲ ਗਿਆ ਮੈਨੂੰ।
ਕਿੰਨੀ ਕੁ ਕੀਮਤ ਦਾ ਸੀ?
ਇਹ ਪੰਦਰਾਂ ਕੁ ਹਜ਼ਾਰ ਦਾ ਹੈ।
ਠੀਕ ਹੈ। ਮਲੇਰਕੋਟਲਾ ਪੁਲਿਸ ਆ ਜਿਹੜੀ, ਕਿਸ ਤਰ੍ਹਾਂ ਕੰਮ ਕਰ ਰਹੀ ਹੈ?
ਇਹ ਬਹੁਤ ਵਧੀਆ, ਮਲੇਰਕੋਟਲਾ ਪੁਲਿਸ ਵਧੀਆ ਕੰਮ ਕਰ ਰਹੀ ਹੈ। ਇਹਨਾਂ ਨੇ ਮੈਨੂੰ ਆਪਣਾ ਮੋਬਾਈਲ ਲੱਭ ਕੇ ਦਿੱਤਾ, ਮੈਨੂੰ ਉਮੀਦ ਨਹੀਂ ਸੀਗੀ। ਮੈਂ ਬਹੁਤ ਖੁਸ਼ੀ ਹੋਈ ਨਾ, ਬਹੁਤ ਧੰਨਵਾਦ ਕਰਦੀ ਹਾਂ।
ਆ ਜੀ, ਆਪਕਾ ਸ਼ੁਭ ਨਾਮ ਸਰ?
ਮੈਂ ਅਭਿਜੀਤ ਵਰਮਾ ਜੀ।
ਆ ਵਰਮਾ ਜੀ, ਅੱਜ ਕਿੱਥੇ ਆਏ ਹੋ ਤੁਸੀਂ? ਕੀ ਸਮੱਸਿਆ ਤੁਹਾਨੂੰ ਆ ਗਈ ਜਿਹੜਾ ਐਸਐਸਪੀ ਦਫ਼ਤਰ ਪਹੁੰਚਣਾ ਪਿਆ?
ਸਰ, ਮੇਰਾ ਗੁੰਮ ਹੋਇਆ ਫੋਨ ਜਿਹੜਾ ਸੀ, ਉਹ ਮੈਨੂੰ ਦਿੱਤਾ ਗਿਆ।
ਅੱਛਾ।
ਐਸਐਸਪੀ ਸਾਹਿਬ।
ਅ, ਤੁਸੀਂ ਉਸ ਬਾਰੇ ਕੋਈ ਐਪਲੀਕੇਸ਼ਨ ਦਿੱਤੀ ਸੀ?
ਜੀ ਸਰ ਜੀ, ਸੀਈਆਈਆਰ ਪੋਰਟਲ 'ਚ ਮੈਂ ਆਨਲਾਈਨ ਆਪਣਾ ਕੰਪਲੇਂਟ ਦਿੱਤਾ ਸੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋਈ ਹੈ ਜੀ।
ਤੇ ਕਿਸ ਤਰ੍ਹਾਂ ਕਰ ਰਹੇ ਨੇ ਕੰਮ ਐਸਐਸਪੀ ਸਾਹਿਬ?
ਐਸਐਸਪੀ ਸਾਹਿਬ ਜੀ ਬਹੁਤ ਵਧੀਆ ਕੰਮ ਕਰ ਰਹੇ ਜੀ, ਬਹੁਤ ਚੰਗਾ ਕੰਮ ਕਰ ਰਹੇ ਆ। ਪੂਰੇ ਜ਼ਿਲ੍ਹੇ ਦੇ ਵਿੱਚ ਪਹਿਲੇ ਐਸੇ ਐਸਐਸਪੀ ਸਾਹਿਬ ਨੇ ਜਿਨ੍ਹਾਂ ਨੇ ਇੰਨਾ ਚੰਗਾ ਕੰਮ ਕਰਕੇ ਦਿੱਤਾ ਜੀ।
ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਹੋਇਆ ਕਿ ਤੁਹਾਡੇ ਮੋਬਾਈਲ?
ਨਹੀਂ ਜੀ, ਇਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ ਜੀ।
ਤੇ ਆਉਣ ਵਾਲੇ ਭਵਿੱਖ 'ਚ ਕੀ ਉਮੀਦ ਕਰਦੇ ਹੋ?
ਆਉਣ ਵਾਲੇ ਭਵਿ- ਭਵਿੱਖ 'ਚ ਮੈਂ ਸਰ ਇਹੀ ਉਮੀਦ ਕਰਦਾ, ਜਿਵੇਂ ਹੁਣ ਸਾਡੇ ਮਾਣਯੋਗ ਐਸਐਸਪੀ ਸਾਹਿਬ ਇੰਨਾ ਚੰਗਾ ਕੰਮ ਕਰ ਰਹੇ ਆ, ਆਉਣ ਵਾਲੇ ਟਾਈਮ 'ਚ ਵੀ ਹੋਰ ਚੰਗਾ ਕੰਮ ਕਰਦੇ ਰਹਿਣਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਮੀਤ ਕੁਮਾਰ ਹੈ ਜੀ।
ਅੱਛਾ, ਅੱਜ ਕਿੱਥੇ ਆਏ ਹੋ ਤੁਸੀਂ?
ਔਰ ਮੈਂ ਮਲੇਰਕੋਟਲੇ ਦਾ ਰਹਿਣ ਵਾਲਾ ਹਾਂ।
ਜੀ।
ਔਰ ਮੈਂ ਅੱਜ ਇੱਥੇ ਆਪਣੇ ਮੋਬਾਈਲ ਦੇ ਦੇ ਵਿੱਚ ਆਇਆ ਹਾਂ, ਜੋ ਕਿ ਮੇਰੀ ਕੰਪਲੇਂਟ ਪਾਈ ਹੋਈ ਸੀ ਅੱਜ ਤੋਂ ਪੰਜ ਮਹੀਨੇ ਪਹਿਲਾਂ।
ਜੀ।
ਤੇ ਇਹ ਕੰਪਲੇਂਟ ਮੈਂ ਕਰ ਆਇਆ ਸੀ। ਮੈਂ ਸਿਰਫ ਇਸ ਡਰ ਤੋਂ ਕਰਕੇ ਆਇਆ ਸੀ ਵੀ ਸ਼ਾਇਦ ਯਾਰ ਅਗਰ ਮੇਰਾ ਫੋਨ ਕਿਸੇ ਨੂੰ ਮਿਲ ਗਿਆ, ਉਹ ਇਹਦਾ ਮਿਸਯੂਜ਼ ਨਾ ਕਰ ਲਵੇ। ਇਸ ਕਰਕੇ ਮੈਂ ਕੰਪਲੇਂਟ ਕੀਤੀ ਸੀ, ਲੇਕਿਨ ਮੈਂ ਇਹ ਉਮੀਦ ਨਹੀਂ ਰੱਖਦਾ ਸੀਗਾ ਵੀ ਇਹ ਮੈਨੂੰ ਮੇਰਾ ਮੋਬਾਈਲ ਮਿਲ ਜਾਏਗਾ। ਜੋ ਜੋ ਸਾਈਬਰ ਕ੍ਰਾਈਮ ਦੀ ਟੀਮ ਨੇ ਇਹ ਮੋਬਾਈਲ ਸਾਡਾ ਟ੍ਰੇਸ ਕਰਕੇ ਅੱਜ ਐਸਐਸਪੀ ਸਾਹਿਬ ਦੀ ਸਪੁਰਦਗੀ ਦੇ ਵਿੱਚ ਤੇ ਸਾਈਬਰ ਕ੍ਰਾਈਮ ਦੇ ਇੰਚਾਰਜ ਸਾਹਿਬ ਨੇ ਇਹ ਸਾਨੂੰ ਮੋਬਾਈਲ ਸਾਡੇ ਸਪੁਰਦ ਕੀਤੇ। ਔਰ ਮੈਂ ਇਹ ਮੋਬਾਈਲ ਲੈਣ ਵਾਲਾ ਇਕੱਲਾ ਬੰਦਾ ਨਹੀਂ ਹਾਂ, ਅਸੀਂ ਅਠਾਰਾਂ ਵੀਹ ਬੰਦੇ ਹਾਂ। ਔਰ ਇਹ ਇੱਕ ਨਵੀਂ ਉਮੀਦ ਜਾਗ- ਜਾਗੀ ਹੈ ਸਭ ਲੋਕਾਂ ਵਾਸਤੇ ਵੀ ਅਗਰ ਤੁਹਾਡਾ ਮੋਬਾਈਲ ਗੁੰਮ ਜਾਂਦਾ ਹੈ ਜਾਂ ਉਹਨੂੰ ਕੁਝ ਹੋ ਜਾਂਦਾ ਹੈ ਤਾਂ ਤੁਸੀਂ ਬੇਉਮੀਦ ਨਾ ਹੋਵੋ ਔਰ ਤੁਹਾਡਾ ਇਹ ਮੋਬਾਈਲ ਤੁਹਾਨੂੰ ਇੱਕ ਨਾ ਇੱਕ ਦਿਨ ਹੁਣ ਮਿਲ ਜਾਵੇਗਾ, ਕਿਉਂਕਿ ਐਸਐਸਪੀ ਸਾਹਿਬ ਨੇ ਤੇ ਸਾਈਬਰ ਕ੍ਰਾਈਮ ਦੀ ਟੀਮ ਨੇ ਇੱਕ ਨਵੀਂ ਸਾਈਟ ਚਲਾਈ ਹੈ ਸੀ ਈ I R. ਇਸ ਦੇ ਵਿੱਚ ਤੁਸੀਂ ਜਾ ਕੇ ਆਪਣੇ ਮੋਬਾਈਲ ਨੂੰ, ਆਪਣੀ ਡਿਵਾਈਸ ਨੂੰ ਫਾਈਂਡ ਕਰ ਸਕਦੇ ਹੋ। ਔਰ ਇਹ ਕੰਪਲੇਂਟ ਹੈ ਜੋ ਹੈ, ਇਹ ਆਨਲਾਈਨ ਹੈ। ਤੁਸੀਂ ਜਿਸ ਜਦ ਮਰਜ਼ੀ ਇਸ ਨੂੰ ਆਨਲਾਈਨ ਆਪਣੇ ਡਿਵਾਈਸ ਨੂੰ ਚੈੱਕ ਕਰ ਸਕਦੇ ਹੋ।